ਸਪੋਰਟ ਸੈਂਟਰਸ ਦੇ ਵਿੱਚ ਉਹਨਾਂ ਨੂੰ ਦਾ ਟ੍ਰੀਟਮੈਂਟ ਹੈ ਜਿਹੜਾ ਉਹ ਦਿਲਵਾਇਆ ਜਾ ਰਿਹਾ ਹੈ। ਔਰ ਮੈਂ ਮੀਡੀਆ, ਕਿਉਂਕਿ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ, ਮੈਂ ਮੀਡੀਆ ਦੇ ਜ਼ਰੀਏ ਅੱਜ ਸਮੁੱਚੇ ਪੰਜਾਬ ਨੂੰ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਜਲੰਧਰ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਮੁਹਿੰਮ ਹੈ ਜਿਹੜੀ, ਇਹ ਇਕੱਲੇ ਪੰਜਾਬ ਸਰਕਾਰ ਦੀ ਜਾਂ ਆਮ ਆਦਮੀ ਪਾਰਟੀ ਦੀ ਜਾਂ ਪੁਲਿਸ ਜਾਂ ਸਿਵਲ ਅਫਸਰਾਂ ਦੀ ਨਹੀਂ ਹੈਗੀ, ਇਹ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੀ ਮੁਹਿੰਮ ਹੈ। ਤੁਹਾਨੂੰ ਮੈਂ ਸਾਰਿਆਂ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੇ ਰਿਲੀਜੀਅਸ ਸੋਸ਼ਲ ਆਰਗੇਨਾਈਜੇਸ਼ਨ ਨੂੰ, ਸਾਰੇ ਐਨਜੀਓਜ਼ ਨੂੰ ਨੂੰ ਵੀ ਮੈਂ ਸੱਦਾ ਦਊਂਗਾ ਕਿ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੋ। ਸਭ ਤੋਂ ਵਧੀਆ ਵਧੀਆ ਔਰ ਕਾਮਯਾਬ ਇਹ ਮੁਹਿੰਮ ਉਹਦੀ ਹੋਊਗੀ ਜੇ ਹਰ ਘਰ ਤੋਂ ਸ਼ੁਰੂ ਹੋਊਗੀ। ਪਹਿਲਾਂ ਘਰ ਤੋਂ ਸ਼ੁਰੂ ਹੋਵੇ, ਫਿਰ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ, ਫਿਰ ਇੱਕ ਇਹੋ ਜਿਹਾ ਐਟਮੋਸਫੀਅਰ ਦੇਣ ਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ ਬਣਦੀ ਹੈ ਤੇ ਉਹ ਅਸੀਂ ਦੇਣ ਦੇ ਲਈ ਵਚਨਬੱਧ ਹਾਂ। ਸੋ ਇੱਕ ਬਹੁਤ ਵਧੀਆ ਮਾਹੌਲ ਦੇ ਵਿੱਚ, ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੈ ਜਿਹੜੀ ਉਹ ਹੋਈ ਹੈ। ਜਿਹੜੇ ਲੋਐਸਟ ਲੈਵਲ ਦੇ ਸਿਵਲ ਔਰ ਪੁਲਿਸ ਦੇ ਆਫੀਸਰ ਸੀਗੇ, ਉਹਨਾਂ ਕੋਲੋਂ ਵੀ ਬੜੇ ਚੰਗੇ ਸੁਜੈਸ਼ਨ ਨੇ ਜਿਹੜੇ ਉਹ ਨਿਕਲ ਕੇ ਆਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੋਹੜ ਨੂੰ, ਇਸ ਕੈਂਸਰ ਨੂੰ, ਇਸ ਬਿਮਾਰੀ ਨੂੰ ਤੁਸੀਂ ਜੜੋਂ ਤੋਂ ਜੜੋਂ ਖਤਮ ਹੁੰਦਾ ਦੇਖੋਗੇ ਜਲੰਧਰ ਦੇ ਵਿੱਚ। ਔਰ ਜਿੰਨਾ ਉਹ ਲੋਕ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਇਲੀਗਲ ਕਬਜ਼ੇ ਕੀਤੇ ਸਰਕਾਰੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਤੇ ਪੰਚਾਇਤੀ ਜ਼ਮੀਨਾਂ ਦੇ ਉੱਪਰ, ਤੇ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਹਨਾਂ ਨੇ ਆਪਣੇ ਮਹਿਲ ਉਸਾਰ ਲਏ, ਮੈਂ ਉਹਨਾਂ ਨੂੰ ਕਹਿ ਦੂੰਗਾ ਕਿ ਉਹ ਸਮਾਂ ਗਿਆ, ਹੁਣ ਉਹ ਇਹੋ ਜਿਹੇ ਲੋਕਾਂ ਦੇ ਘਰਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ, ਲੋਕਾਂ ਦੀਆਂ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੁਹਾਡੇ ਮਹਿਲ ਨੇ ਜਿਹੜੇ ਉਹ ਹੁਣ ਉਸਰਨੇ ਨਹੀਂ ਹੈਗੇ, ਉਹ ਢਹਿਣਗੇ। ਸੋ ਇਸ ਕਰਕੇ ਇਸ ਕਰਕੇ ਉਹਨਾਂ ਨੂੰ ਬੜੀ ਸਖਤ ਚੇਤਾਵਨੀ ਹੈ ਕਿ ਜਾਂ ਇਹ ਕੰਮ ਛੱਡ ਦਿਓ ਤੇ ਨਹੀਂ ਕੰਮ ਕਿਵੇਂ ਛਡਾਉਣਾ ਹੈ ਜਾਂ ਪੰਜਾਬ ਕਿਵੇਂ ਛਡਾਉਣਾ ਇਹ ਸਾਨੂੰ ਪਤਾ ਹੈ। ਸੋ ਅੱਜ ਬੜੀ ਵਧੀਆ ਐਟਮੋਸਫੇਅਰ ਦੇ ਵਿੱਚ ਮੀਟਿੰਗ ਹੋਈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਸਾਰੇ ਦੇ ਸਾਰੇ ਆਫੀਸਰ ਸਾਹਿਬਾਨ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਇਸ ਜ਼ਿੰਮੇਵਾਰੀ ਦਾ ਨਿਰਵਾਹਨ ਕਰਨਗੇ ਔਰ ਜੇ ਕੋਈ ਕਿਸੇ ਲੈਵਲ ਦਾ ਵੀ ਇਸ ਸਿਸਟਮ ਦੇ ਵਿੱਚ ਕੋਈ ਕਾਲੀ ਭੇਡ ਨਜ਼ਰ ਆਉਂਦਾ ਹੋਵੇ ਤੇ ਉਹਦੇ ਉੱਪਰ ਵੀ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ। ਤੁਹਾਡਾ ਸਵਾਲ ਜੀ ਕਿਸਾ ਕੋਈ?
ਸਰ, ਇੱਕ ਕੰਢੀ ਇਲਾਕਿਆਂ ਦੀ ਗੱਲ ਕੀਤੀ ਜਾਵੇ, ਕੰਢੀ ਕੰਢੀ ਇਲਾਕੇ ਜਿਹੜੇ ਹੈਗੇ ਆ, ਬਾਰਡਰ ਏਰੀਆ, ਉੱਥੋਂ ਸਪਲਾਈ ਬੜੀ ਤੇਜ਼ ਹੋ ਰਹੀ ਹੈ, ਜਿੱਦਾਂ ਚੀਮਾ ਸਾਹਿਬ ਨੇ ਵੀ ਜ਼ਿਕਰ ਕੀਤਾ।
ਹਾਂਜੀ, ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿੰਨੇ ਪੰਜਾਬ ਦੇ ਵਿੱਚ ਡਰੱਗਸ ਆਉਂਦੇ ਨੇ ਉਹ ਜ਼ਿਆਦਾਤਰ ਬਹੁ ਗਿਣਤੀ ਨੇ ਜਿਹੜੇ ਉਹ ਅਕ੍ਰੋਸ ਦਾ ਬਾਰਡਰ ਆਉਂਦੇ ਨੇ, ਇੰਟਰਨੈਸ਼ਨਲ ਬਾਰਡਰ ਤੋਂ ਉਹ ਜ਼ਿਆਦਾ ਆਉਂਦੇ ਨੇ। ਇਹਦੀ ਜ਼ਿੰਮੇਵਾਰੀ ਤਾਂ ਪ੍ਰਾਇਮਰੀਲੀ ਤੌਰ ਦੇ ਉੱਪਰ ਗਵਰਨਮੈਂਟ ਆਫ ਇੰਡੀਆ ਦੀ ਹੈ ਇੰਟਰਨੈਸ਼ਨਲ ਬਾਰਡਰ ਨੂੰ ਪ੍ਰੋਟੈਕਟ ਕਰਨ ਦੀ, ਬੀਐਸਐਫ ਦੀ ਹੈ, ਕਿਉਂਕਿ ਬੀਐਸਐਫ ਨੇ ਪਿਛਲੇ ਸਮੇਂ ਦੇ ਵਿੱਚ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਆਪਦਾ ਜਿਹੜਾ ਰੇਂਜ ਹੈ ਉਹ ਪੰਜਾਹ ਕਿਲੋਮੀਟਰ ਤੱਕ ਕਰ ਲਈ ਸੀਗੀ, ਪਰ ਫਿਰ ਵੀ ਉਹਨਾਂ ਨੂੰ ਇੱਕ ਸੈਕੰਡ ਲਾਈਨ ਆਫ ਡਿਫੈਂਸ ਦੇਣ ਦੇ ਲਈ ਵੀ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ। ਉਹਨੂੰ ਸਟੱਡੀ ਪਿਛਲੇ ਦਿਨਾਂ ਦੇ ਵਿੱਚ ਕੀਤਾ ਕਿ ਜੋ ਡਰੋਨ ਟੈਕਨੋਲੋਜੀ ਜਿਹਦੇ ਜ਼ਰੀਏ ਅੱਜ ਆਰਮਸ, ਐਮੂਨੇਸ਼ਨ, ਨਾਰਕੋਟਿਕਸ, ਡਰੱਗਸ ਨੇ ਜਿਹੜੇ ਉਹ ਆਉਂਦੇ ਨੇ, ਉਹ ਇੱਕ ਬੀਐਸਐਫ ਦੇ ਐਫਰਟਸ ਨੂੰ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਸਹਾਰਾ ਦੇਣ ਦੇ ਲਈ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਹੈ ਜਿਹੜੀ, ਉਹਦੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਟ੍ਰਾਇਲਸ ਲਏ ਨੇ ਤੇ ਬੜੀ ਜਲਦੀ ਹੀ ਮੈਂ ਸਮਝਦਾ ਕਿ ਉਹਦੇ ਨਾਲ ਵੀ ਇੱਕ ਚੰਗਾ ਰਿਜ਼ਲਟ ਹੈ ਜਿਹੜਾ ਉਹ ਨਿਕਲ ਕੇ ਸਾਹਮਣੇ ਆਏਗਾ। ਸੋ ਹਰ ਪੱਖੋਂ, ਚਾਹੇ ਉਹ ਹੋਮ ਮੈਨੂਫੈਕਚਰਡ ਹੈ, ਚਾਹੇ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਨਾਲ ਉਹ ਬਣਦਾ ਜਾਂ ਸਪਲਾਈ ਹੁੰਦਾ, ਤੇ ਚਾਹੇ ਨੈਸ਼ਨਲ ਜਾਂ ਇੰਟਰਨੈਸ਼ਨਲ ਬਾਰਡਰ ਤੋਂ ਜੇ ਕੋਈ ਡਰੱਗ ਆਉਂਦਾ, ਤਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਉਹਨਾਂ ਨੂੰ ਜੜੋਂ ਖਤਮ ਕਰਨ ਦੇ ਲਈ ਤੇ ਰੋਕਣ ਦੇ ਲਈ ਵਚਨਬੱਧ ਹੈ।
ਚੀਮਾ ਸਾਹਿਬ ਪਠਾਨਕੋਟ ਗਏ ਸੀਗੇ, ਉੱਥੇ ਦੇ ਜਿਹੜੇ ਅਹ, ਪੁਲਿਸ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਹਿਮਾਚਲ ਤੋਂ ਬਹੁਤ ਨਸ਼ਾ ਪੰਜਾਬ ਦੇ ਨੂੰ ਘੱਲਿਆ ਜਾਂਦਾ।
ਸਪਲਾਈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆ ਰਹੀ ਹੈ ਹਿਮਾਚਲ ਵਾਲੀ ਸਾਈਡ ਤੋਂ।
ਪੰਜਾਬ ਦੇ ਵਿੱਚ ਹਿਮਾਚਲ ਤੋਂ ਸਪਲਾਈ ਆ ਰਹੀ ਹੈ,
ਹਿਮਾਚਲ ਤੋਂ ਸਪਲਾਈ।
ਓਕੇ। ਤੇ ਇਹਦੇ ਇਹਦੇ ਦੇਖੋ, ਇਸ ਤਰ੍ਹਾਂ ਜਿਹੜੀ ਮੈਂ ਗੱਲ ਤੁਹਾਨੂੰ ਕਹੀ ਹੈ ਕਿ ਅਸੀਂ ਤਾਂ ਇੰਟਰਨੈਸ਼ਨਲ ਬਾਰਡਰ ਤੋਂ ਵੀ ਰੋਕਣ ਨੂੰ ਤਿਆਰ ਹਾਂ, ਜੇ ਕੋਈ ਕਿਸੇ ਸਟੇਟ ਬਾਰਡਰ ਤੋਂ ਆਉਂਦੀ ਹੋਏਗੀ ਤੇ ਉਹਦੇ ਉੱਪਰ ਹੀ ਸਖਤ ਕਾਰਵਾਈ ਜਿਹੜੀ ਹੋਏਗੀ। ਦੇਖੋ, ਸਾਡਾ ਲੋਕਾਂ ਦਾ ਫੀਲਡ ਦੇ ਵਿੱਚ ਨਿਕਲਣ ਦਾ ਪਰਪਸ ਹੀ ਇਹੀ ਹੈ ਕਿ ਗਰਾਊਂਡ ਤੋਂ ਫੀਡਬੈਕ ਹੈ ਜਿਹੜਾ ਉਹ ਆਵੇ। ਹੁਣ ਜਿਵੇਂ ਗਰਾਊਂਡ ਤੋਂ ਜੇ ਫੀਡਬੈਕ ਚੀਮਾ ਸਾਹਿਬ ਕੋਲ ਆਇਆ, ਹੁਣ ਅਸੀਂ ਜਿਹੜੇ ਅੱਜ ਜਿੰਨੇ ਪੁਆਇੰਟਸ ਡਿਸਕਸ ਕੀਤੇ ਨੇ, ਅਸੀਂ ਉਹਨਾਂ ਦਾ ਇਸ਼ੂ ਕੀ ਹੈ, ਪ੍ਰੋਬਲਮ ਕੀ ਹੈ ਤੇ ਪ੍ਰੋਬਲਮ ਦੇ ਨਾਲ ਉਹਦਾ ਸੋਲੂਸ਼ਨ ਕੀ ਹੈ, ਕਿਉਂਕਿ ਜਿੱਥੇ ਪ੍ਰੋਬਲਮ ਹੈ ਸੋਲੂਸ਼ਨ ਵੀ ਉੱਥੋਂ ਹੀ ਨਿਕਲ ਕੇ ਆਉਣਾ। ਜੇ ਚੀਮਾ ਸਾਹਿਬ ਦੇ ਧਿਆਨ ਦੇ ਵਿੱਚ ਆਏ ਤੇ ਡੈਫੀਨਿਟਲੀ ਅਸੀਂ ਪੰਜ ਚਾਰ ਦਿਨਾਂ ਦੇ ਵਿੱਚ ਜਦੋਂ ਸਾਰਾ ਪੰਜਾਬ ਕਵਰ ਹੋ ਗਿਆ ਸਾਡੇ ਪੰਜਾਬ ਅਸੀਂ ਪੰਜਾਬ ਮਿਨਿਸਟਰਸ ਵੱਲੋਂ, ਤੇ ਉਹਦੀ ਇੱਕ ਕੰਪਰੀਹੈਂਸਿਵ ਪਲਾਨ ਹੈ ਜਿਹੜਾ ਉਹ ਤਿਆਰ ਕਰਾਂਗੇ। ਤੇ ਹਿਮਾਚਲ ਜਿਹੜਾ ਕਾਂਗਰਸੀ ਤੇ ਅਕਾਲੀ, ਮੈਂ ਚਲੋ ਇਹੋ ਜਿਹੇ ਮੌਕੇ ਮੈਂ ਕੋਈ ਪੋਲੀਟੀਕਲ ਗੱਲ ਕਰਨੀ ਤਾਂ ਨਹੀਂ ਚਾਹੁੰਦਾ, ਪਰ ਜਿਹੜੇ ਪੰਜਾਬ ਨੂੰ ਉੜਤਾ ਪੰਜਾਬ ਦੀਆਂ ਰੰਗਤਾਂ ਦਿੰਦੇ ਰਹੇ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਦੀਆਂ ਸਰਕਾਰਾਂ, ਉਹਨਾਂ ਦੀ ਸਰਕਾਰਾਂ ਵੀ ਇਸ ਚੀਜ਼ ਨੂੰ ਕੰਟਰੋਲ ਕਰਨ। ठीक है जी।
सर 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 जो जिस अ, जिन पर कार्रवाई की जा रही है, डिमोलिश की जा रही है, क्या उनको नोटिस भी जारी किया जाता है सरकार की तरफ से?
सारा जो लीगल एडमिनिस्ट्रेटिव प्रोसेस है वो पूरा किया जाता है जी। एक भी डेमोलिशन ऐसी नहीं है जो against the law of land होए। जिन लोगों ने सरकारी जमीनों पे कब्जे किए हुए हैं पिछली सरकारों के समय में पॉलिटिकल लीडर्स की पुश्त पनाही पे, उनको और उसके ऊपर महल उसारे हुए हैं इस ड्रग मनी से, from proceeds of crime, they are not going to be spared.
B J P कह रही है कि आठ तारीख को वो पहली किस्त जारी करेगी पच्चीस सौ को लेकर, जो दिल्ली में उन्होंने वादा किया है।
क्या करेगी? सॉरी, क्या करेगी?
ਪੱਚੀ ਸੌ ਦੀ ਪਹਿਲੀ ਕਿਸ਼ਤ ਜਿਹੜੀ ਦਿੱਲੀ।
ਦਿੱਲੀ ਦਿੱਲੀ ਚ ਅਨਾਉਂਸਮੈਂਟ ਹੋਈ ਆ।
हाँ, तो पंजाब में कब शुरू होगा?
दिल्ली, हाँ ठीक है, अच्छी अच्छी। वो उनको पहले आठ तारीख उनको देखने दो, हमने पता है हमने पंजाब में कितनी कब करनी है, वो अपना काम करें, हमें अपना काम करने दें।